ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਉਮੀਦ ਮੈਂ ਇਹੀ ਕਰੂੰਗਾ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਣੇ ਆ। ਅੱਜ ਦੀ ਵੀਡੀਓ ਵਿੱਚ ਗੱਲ ਕਰਨ ਜਾ ਰਹੇ ਹਾਂ ਪੰਜਾਬੀ ਦਾ COMPULSORY ਕੁਆਲੀਫਾਈਂਗ ਪੇਪਰ ਦੀ। ਉੱਨੀ ਫਰਵਰੀ ਨੂੰ PSTET ਪ੍ਰੀਖਿਆ ਦਾ ਨਤੀਜਾ ਜਾਰੀ ਕਰ ਦਿੱਤਾ ਗਿਆ ਐਂਡ ਜਿਨ੍ਹਾਂ ਸਾਥੀਆਂ ਦਾ ਪੇਪਰ ਕਲੀਅਰ ਹੋ ਗਿਆ, ਉਹ ਸਾਥੀ ਹੁਣ ਆਪਦੇ ਕਾਡਰ ਵਾਲੇ ਐਗਜ਼ਾਮ ਦੀ ਤਿਆਰੀ ਕਰਨਗੇ, ਜਿਵੇਂ ਕਿ ਮਾਸਟਰ ਕਾਡਰ ਜਾਂ ਫਿਰ ett cadre ਵਾਲੇ ਐਗਜ਼ਾਮ ਦੀ ਮੈਂ ਗੱਲ ਕਰ ਰਿਹਾ। ਪਰ ਤੁਹਾਨੂੰ ਇਸ ਗੱਲ ਦਾ ਵੀ ਪਤਾ ਹੋਣਾ ਚਾਹੀਦਾ ਕਿ ਕਾਡਰ ਵਾਲੇ ਐਗਜ਼ਾਮ ਦੇ ਨਾਲ ਤੁਹਾਡਾ ਸਾਰਿਆਂ ਦਾ ਪੰਜਾਬੀ ਦਾ ਕੁਆਲੀਫਾਈਂਗ ਪੇਪਰ ਵੀ ਕੰਡਕਟ ਕਰਵਾਇਆ ਜਾਊਗਾ। ਪੇਪਰ ਕੰਡਕਟ ਕਦੋਂ ਕਰਵਾਇਆ ਜਾਊਗਾ, ਇਹਦਾ ਸਿਲੇਬਸ ਕੀ ਹੈਗਾ ਆ, ਜਿਨ੍ਹਾਂ ਸਾਥੀਆਂ ਨੇ ਦਸਵੀਂ ਪੱਧਰ ਤੱਕ ਪੰਜਾਬੀ ਦਾ ਵਿਸ਼ਾ ਨਹੀਂ ਪੜ੍ਹਿਆ, ਕੀ ਇਹ ਪ੍ਰੀਖਿਆ ਸਿਰਫ ਉਹਨਾਂ ਸਾਥੀਆਂ ਦੀ ਕੰਡਕਟ ਕਰਵਾਈ ਜਾਊਗੀ? ਐਂਡ ਜੇਕਰ ਕੋਈ ਪਰਸਨ ਇਸ ਪ੍ਰੀਖਿਆ ਵਿੱਚ ਫੇਲ ਹੋ ਜਾਂਦਾ ਤੇ ਕੀ ਉਹਨੂੰ ਜੌਬ ਮਿਲੇਗੀ? Everything will be crystal clear, so ਬਣੇ ਰਹੋ ਇਸ ਵੀਡੀਓ ਦੇ ਐਂਡ ਤੱਕ। ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਸੋ ਗੱਲ ਕਰਦੇ ਹਾਂ ਪੰਜਾਬੀ ਦੇ ਕੁਆਲੀਫਾਈਂਗ ਪੇਪਰ ਦੀ। ਵੈਸੇ ਪੰਜਾਬ ਸਰਕਾਰ ਨੂੰ ਕੀ ਜ਼ਰੂਰਤ ਪੈ ਗਈ ਇਸ ਪ੍ਰੀਖਿਆ ਨੂੰ ਕੰਡਕਟ ਕਰਵਾਉਣ ਦੀ? ਪਿਛਲੇ ਕਾਫੀ ਟਾਈਮ ਤੋਂ ਸਰਕਾਰ ਨੂੰ ਇੱਕ ਮੁੱਦੇ ਤੇ ਘੇਰਿਆ ਜਾ ਰਿਹਾ ਸੀਗਾ ਕਿ ਜਿਹੜੇ ਬਾਹਰਲੀਆਂ ਸਟੇਟਾਂ ਦੇ ਜਿਹੜੇ ਕੈਂਡੀਡੇਟ ਨੇ ਜੀ, ਉਹ ਨੌਕਰੀ ਲੈ ਜਾਂਦੇ ਆ ਤੇ ਉਹਨਾਂ ਨੂੰ ਰੋਕਣ ਦਾ ਜਿਹੜਾ ਕੋਈ ਤਰੀਕਾ ਹੈਗਾ ਜੀ, ਇਹਨਾਂ ਨੂੰ ਨਹੀਂ ਦਿਖ ਰਿਹਾ ਸੀਗਾ, ਕਿਉਂਕਿ ਸੰਵਿਧਾਨਿਕ ਤੌਰ ਤੇ ਕੋਈ ਵੀ ਪਰਸਨ ਕਿਤੇ ਵੀ ਅਪਲਾਈ ਕਰ ਸਕਦਾ ਆ। ਜੇਕਰ ਮੈਂ ਜੌਬਸ ਦੀ ਗੱਲ ਕਰਾਂ ਤਾਂ ਇਹਨਾਂ ਨੇ ਇੱਕ ਤਰੀਕਾ ਲੱਭਿਆ ਕਿ ਆਪਾਂ ਪੰਜਾਬੀ ਦਾ ਕੋਈ ਕੁਆਲੀਫਾਈਂਗ ਪੇਪਰ ਰੱਖ ਦਿੰਨੇ ਆ। ਵੈਸੇ ਇੱਕ ਗੱਲ ਮੈਂ ਕਲੀਅਰ ਕਰ ਦਵਾਂ ਕਿ ਦਸਵੀਂ ਦੇ ਪੱਧਰ ਤੱਕ ਦੀ ਜਿਹੜੀ ਪੰਜਾਬੀ ਹੈਗੀ ਆ ਜੀ, ਉਹ ਸਾਰਿਆਂ ਦੀ ਪੜ੍ਹੀ ਹੋਣੀ ਚਾਹੀਦੀ ਹੈ। ਜੇਕਰ ਕਿਸੇ ਸਾਥੀ ਨੇ ਦਸਵੀਂ ਦੇ ਪੱਧਰ ਤੱਕ ਪੰਜਾਬੀ ਦਾ ਵਿਸ਼ਾ ਨਹੀਂ ਪੜ੍ਹਿਆ ਹੋਇਆ, ਫਿਰ ਉਹ ਪੰਜਾਬ ਦੇ ਕਿਸੇ ਵੀ ਐਗਜ਼ਾਮ ਦੇ ਵਿੱਚ ਅਪਲਾਈ ਕਰ ਹੀ ਨਹੀਂ ਸਕਦਾ, ਕਿਉਂਕਿ ਜੇਕਰ ਕੋਈ ਪਰਸਨ ਪੰਜਾਬ ਦੇ ਵਿੱਚ ਨੌਕਰੀ ਕਰੂਗਾ ਤਾਂ ਉਹਨੂੰ ਪੰਜਾਬੀ ਦੀ ਜਿਹੜੀ ਨੌਲੇਜ ਹੈਗੀ ਆ ਜੀ, ਉਹ ਹੋਣੀ ਜ਼ਰੂਰੀ ਹੈ। ਦਸਵੀਂ ਦੀ ਪੰਜਾਬੀ ਪੱਧਰ ਤੱਕ ਦੀ ਆਪਾਂ ਗੱਲ ਕਰ ਲਈ ਹੈ, ਬਟ ਇਹਨਾਂ ਨੇ ਜਿਹੜਾ ਹੁਣ ਟੈਸਟ ਰੱਖਿਆ ਹੋਇਆ, ਇਸ ਟੈਸਟ ਨੂੰ ਰੱਖਣ ਦਾ ਮੇਨ ਮੋਟਿਵ ਇਹ ਸੀ ਕਿ ਜਿਹੜੇ ਹੋਰ ਸਟੇਟਾਂ ਦੇ ਜਿਹੜੇ ਕੈਂਡੀਡੇਟ ਹੋਣਗੇ, ਉਹਨਾਂ ਨੂੰ ਜ਼ਿਆਦਾ ਸਟਰਗਲ ਕਰਨਾ ਪੈਣਾ ਆ ਇਸ ਪ੍ਰੀਖਿਆ ਨੂੰ ਪਾਸ ਕਰਨ ਦੇ ਲਈ। ਜੇਕਰ ਉਹ ਜ਼ਿਆਦਾ ਸਟਰਗਲ ਕਰਨਗੇ, ਇਹਦਾ ਮਤਲਬ ਇਹ ਹੋਇਆ ਕਿ ਪੰਜਾਬ ਦੇ ਜਿਹੜੇ ਕੈਂਡੀਡੇਟ ਨੇ, ਉਹਨਾਂ ਨੂੰ ਜੌਬ ਮਿਲਣ ਦੇ ਜਿਹੜੇ ਚਾਂਸਸ ਹੋਣਗੇ ਜੀ, ਉਹ ਜ਼ਿਆਦਾ ਹੋ ਜਾਣਗੇ। ਕਿਹੜੀਆਂ-ਕਿਹੜੀਆਂ ਪ੍ਰੀਖਿਆਵਾਂ ਦੇ ਲਈ ਤੁਹਾਨੂੰ ਪੰਜਾਬੀ ਦਾ ਕੁਆਲੀਫਾਈਂਗ ਪੇਪਰ ਪਾਸ ਕਰਨਾ ਪੈਣਾ ਆ? So group C and group D ਦੀਆਂ ਜਿੰਨੀਆਂ ਵੀ ਪੋਸਟਾਂ ਹੋਣਗੀਆਂ ਪੰਜਾਬ ਦੇ ਵਿੱਚ, ਕਿਉਂਕਿ ਆਪਣਾ ਜਿਹੜਾ ਚੈਨਲ ਹੈਗਾ ਆ ਟੀਚਿੰਗ ਐਗਜ਼ਾਮਸ ਨਾਲ ਡੀਲ ਕਰਦਾ, ਇਸ ਕਰਕੇ ਮੈਂ ਸਿਰਫ ਟੀਚਿੰਗ ਐਗਜ਼ਾਮਸ ਦੀ ਹੀ ਗੱਲ ਕਰੂੰਗਾ। ਆਪਣੇ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਗਰੁੱਪ ਏ ਦੀ ਪੋਸਟ ਹੁੰਦੀ ਹੈ, ਗਰੁੱਪ ਬੀ ਦੀਆਂ ਪੋਸਟਾਂ ਵੀ ਹੁੰਦੀਆਂ ਨੇ, ਗਰੁੱਪ ਸੀ ਡੀ ਦੀਆਂ ਪੋਸਟਾਂ ਵੀ ਹੁੰਦੀਆਂ ਨੇ। ਜੇਕਰ ਮੈਂ ਗੱਲ ਕਰਾਂ ਮਾਸਟਰ ਕਾਡਰ ਪੋਸਟ ਦੀ ਜਾਂ ਫਿਰ ett cadre post ਦੀ, ਜਿਹਨੂੰ ਤੁਸੀਂ ਜੇਬੀਟੀ ਟੀਚਰ ਕਹਿ ਦਿੰਦੇ ਹੋ, ਮਾਸਟਰ ਕਾਡਰ ਟੀਚਰਾਂ ਨੂੰ ਤੁਸੀਂ ਟੀਜੀਟੀ ਟੀਚਰ ਵੀ ਕਹਿ ਦਿੰਦੇ ਹੋ, ਇਹ ਦੋਨੋਂ ਪੋਸਟਾਂ ਹੁੰਦੀਆਂ ਨੇ ਜੀ ਗਰੁੱਪ ਸੀ ਦੀਆਂ ਪੋਸਟਾਂ।
ਤੇ Group C and Group D ਦੀਆਂ ਸਾਰੀਆਂ ਪੋਸਟਾਂ ਦੇ ਵਿੱਚ ਪੰਜਾਬੀ ਦਾ ਕੁਆਲੀਫਾਈਂਗ ਪੇਪਰ ਪਾਸ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਸੌ ਨੰਬਰਾਂ ਦੀ ਪ੍ਰੀਖਿਆ ਹੋਣੀ ਹੈ, ਲਗਭਗ ਲਗਭਗ ਪੰਜਾਹ ਨੰਬਰ ਜਿਹੜੇ ਹੈਗੇ ਆ, ਪੰਜਾਹ ਪ੍ਰਤੀਸ਼ਤ ਵੀ ਮੰਨ ਸਕਦੇ ਹੋ ਕਿ ਪੰਜਾਹ ਪ੍ਰਤੀਸ਼ਤ ਜਿਹੜੇ ਨੰਬਰ ਲੈਣੇ ਲਾਜ਼ਮੀ ਹੈਗੇ ਆ। ਜੇਕਰ ਤੁਸੀਂ ਇਸ ਪ੍ਰੀਖਿਆ ਵਿੱਚ ਐਨੇ ਨੰਬਰ ਨਹੀਂ ਲੈ ਪਾਉਂਦੇ, ਫਿਰ ਤੁਸੀਂ ਦੂਸਰੀ ਪ੍ਰੀਖਿਆ ਦੀ ਜੇਕਰ ਮੈਂ ਗੱਲ ਕਰਾਂ ਕਾਡਰ ਵਾਲੇ ਦੀ, ਉਹਦੇ ਵਿੱਚ ਤੁਸੀਂ ਟੌਪ ਮੈਰਿਟ ਲਿਸਟ ਵਿੱਚ ਵੀ ਆ ਗਏ, ਫਿਰ ਵੀ ਤੁਹਾਨੂੰ ਕੰਸੀਡਰ ਨਹੀਂ ਕੀਤਾ ਜਾਊਗਾ। ਐਂਡ ਇਹ ਪੇਪਰ ਪਾਸ ਕਰਨਾ ਸਿਰਫ ਤੇ ਸਿਰਫ Group C and Group D ਦੇ ਕੈਂਡੀਡੇਟ ਨੂੰ ਜ਼ਰੂਰੀ ਹੈ। ਜੇਕਰ ਮੈਂ Group A and Group B ਦੀ ਪੋਸਟਾਂ ਦੀ ਗੱਲ ਕਰਾਂ, ਜਿਵੇਂ ਕਿ ਗਰੁੱਪ B ਪੋਸਟਾਂ ਦੇ ਵਿੱਚ ਹੈੱਡਮਾਸਟਰ ਦੀਆਂ ਪੋਸਟਾਂ ਵੀ ਆ ਜਾਂਦੀਆਂ ਨੇ ਐਂਡ ਲੈਕਚਰਾਰ ਦੀਆਂ ਪੋਸਟਾਂ ਵੀ ਆ ਜਾਂਦੀਆਂ ਨੇ, ਕਿਉਂਕਿ ਲੈਕਚਰਾਰ ਦੀਆਂ ਵੈਕੈਂਸੀਜ਼ ਫਿਊਚਰ ਵਿੱਚ ਆਉਣਗੀਆਂ। ਸੋ ਲੈਕਚਰਾਰ ਦੀਆਂ ਪੋਸਟਾਂ ਦੇ ਵਿੱਚ ਕੋਈ ਵੀ ਤੁਹਾਨੂੰ ਪੰਜਾਬੀ ਦਾ ਕੁਆਲੀਫਾਈਂਗ ਪੇਪਰ ਦੇਖਣ ਨੂੰ ਨਹੀਂ ਮਿਲੂਗਾ, but master cadre and E T T cadre ਦੇ ਵਿੱਚ ਤੁਹਾਨੂੰ ਪੰਜਾਬੀ ਦਾ ਕੁਆਲੀਫਾਈਂਗ ਪੇਪਰ ਦੇਖਣ ਨੂੰ ਮਿਲੇਗਾ। ਰੀਸੈਂਟਲੀ ਉਨਾਹਠ ਚੁਰਾਨਵੇਂ ਦਾ ਪੇਪਰ ਵੀ ਕੰਡਕਟ ਕਰਵਾਇਆ ਗਿਆ ਸੀ ਐਂਡ ਉਸ ਟਾਈਮ ਪਹਿਲੀ ਵਾਰ ਕਿਸੇ ਟੀਚਿੰਗ ਐਗਜ਼ਾਮਸ ਦੇ ਨਾਲ ਪੰਜਾਬੀ ਦਾ ਜਿਹੜਾ ਪੇਪਰ ਹੈਗਾ ਜਾਂ ਕਾਮਨ ਪੇਪਰ ਦੀ ਮੈਂ ਗੱਲ ਕਰਾਂ, ਉਹ ਕੰਡਕਟ ਕਰਵਾਇਆ ਗਿਆ। ਗੱਲ ਕਰੀਏ ਕਿ ਮਾਸਟਰ ਕਾਡਰ ਨਾਲ ਅੱਜ ਤੱਕ ਕੋਈ ਪੰਜਾਬੀ ਦਾ ਜਿਹੜਾ ਪੇਪਰ ਹੈਗਾ ਜਾਂ ਕੰਡਕਟ ਕਰਵਾਇਆ ਗਿਆ ਕੁਆਲੀਫਾਈਂਗ ਪੇਪਰ ਦੀ ਜੇਕਰ ਗੱਲ ਕਰੀਏ, ਬਿਲਕੁਲ ਨਹੀਂ। ਜੇਕਰ ਕੋਈ ਪੋਸਟ ਆਉਂਦੀ ਹੈ ਫਿਊਚਰ ਦੇ ਵਿੱਚ ਮਾਸਟਰ ਕਾਡਰ ਪੋਸਟਾਂ ਦੀ ਜੇਕਰ ਮੈਂ ਗੱਲ ਕਰਾਂ ਜਾਂ ਫਿਰ ਈਟੀਟੀ ਪੋਸਟਾਂ ਦੀ, ਉਹਨਾਂ ਦੇ ਨਾਲ ਉਹਨਾਂ ਨੇ ਪੰਜਾਬੀ ਦਾ ਜਿਹੜਾ ਕੁਆਲੀਫਾਈਂਗ ਪੇਪਰ ਹੈਗਾ ਜੀ, ਉਹ ਜ਼ਰੂਰ ਨਾਲ ਰੱਖਣਗੇ। ਹੁਣ ਕੁਝ ਸਾਥੀਆਂ ਦਾ ਸਵਾਲ ਆਉਂਦਾ ਆ ਕਿ ਸਰ, ਇਹ ਪੇਪਰ ਕਦੋਂ ਆਊਗਾ, ਇਹਦਾ ਸਿਲੇਬਸ ਕੀ ਹੈ, ਮੈਂ ਤਾਂ ਦਸਵੀਂ ਪੱਧਰ ਤੱਕ ਪੰਜਾਬੀ ਪੜ੍ਹੀ ਹੋਈ ਹੈ, ਮੈਂ ਤਾਂ ਪੰਜਾਬ ਦੀ ਹੈਗੀ ਆ ਜਾਂ ਫਿਰ ਮੈਂ ਤਾਂ ਪੰਜਾਬ ਦਾ ਹੈਗਾ ਆ, ਸੋ ਮੈਨੂੰ ਵੀ ਇਹ ਪ੍ਰੀਖਿਆ ਦੇਣ ਦੀ ਜ਼ਰੂਰਤ ਹੈਗੀ ਆ। ਬਿਲਕੁਲ ਇਹ ਪ੍ਰੀਖਿਆ ਦੇਣੀ ਲਾਜ਼ਮੀ ਹੈ, ਪਾਸ ਕਰਨੀ ਲਾਜ਼ਮੀ ਆ। ਐਂਡ ਇਹਦੇ ਸਿਲੇਬਸ ਦੀ ਜੇਕਰ ਮੈਂ ਗੱਲ ਕਰਾਂ ਐਂਡ ਇਹਦਾ ਜਿਹੜਾ ਨੋਟੀਫਿਕੇਸ਼ਨ ਹੈਗਾ ਆ ਕਦੋਂ ਆਉਂਦਾ ਹੁੰਦਾ, ਜਦੋਂ ਮਾਸਟਰ ਕਾਡਰ ਦੀਆਂ ਪੋਸਟਾਂ ਆਉਣਗੀਆਂ ਉਹਦੇ ਨਾਲ ਹੀ ਜਿਹੜਾ ਸਾਰੀ ਜਿਹੜੀ ਡਿਟੇਲ ਹੈਗੀ ਆ ਉੱਥੇ ਮੈਂਸ਼ਨ ਕੀਤੀ ਹੋਣੀ ਆ। ਇਸ ਟੈਸਟ ਦਾ ਜਿਹੜਾ ਸਿਲੇਬਸ ਹੈਗਾ ਆ ਉਸ ਵੇਲੇ ਹੀ ਸਾਰਾ ਕੁਝ ਪਬਲਿਸ਼ ਕੀਤਾ ਜਾਊਗਾ। ਵੈਸੇ ਜਿਹੜਾ ਪੁਰਾਣਾ ਸਿਲੇਬਸ ਹੈ, ਜੇਕਰ ਮੈਂ ਉਨਾਹਠ ਚੁਰਾਨਵੇਂ ਪੇਪਰ ਦੀ ਗੱਲ ਕਰਾਂ, ਜਿਹੜੀ ਵਿਆਕਰਣ ਉਦੋਂ ਸੀਗੀ ਜਾਂ ਫਿਰ ਜਿਹੜਾ ਵਾਰਤਕ ਭਾਗ ਸੀਗਾ ਜਾਂ ਫਿਰ ਜਿਹੜਾ ਲਿਟਰੇਚਰ ਭਾਗ ਸੀ, ਉਹਦੇ ਵਿੱਚ ਸੇਮ ਲਗਭਗ ਕਹਿ ਸਕਦੇ ਹਾਂ ਕਿ ਸੇਮ ਸਿਲੇਬਸ ਹੀ ਦੇਖਣ ਨੂੰ ਮਿਲੂਗਾ। ਐਂਡ ਆਪਣੇ Doorstep Education Point Telegram channel ਤੇ ਮੈਂ ਸੇਮ ਸਿਲੇਬਸ ਦੁਬਾਰਾ ਤੋਂ ਸੈਂਡ ਕਰ ਦੂੰਗਾ। ਐਂਡ ਇਸ ਦੇ ਨਾਲ ਨਾਲ E T T cadre, lecturer cadre and master cadre ਦਾ ਜਿਹੜਾ ਸਿਲੇਬਸ ਹੈਗਾ ਜੀ, ਉਹ ਵੀ ਮੈਂ ਸੈਂਡ ਕਰ ਦਊਂਗਾ। ਐਂਡ ਇਹ ਪੇਪਰ ਕਾਡਰ ਦੇ ਨਾਲ ਹੀ ਆਊਗਾ। ਬਾਕੀ ਡੇਟ ਸ਼ੀਟ ਤਾਂ ਚਲੋ ਉਹਨਾਂ ਨੇ ਜਾਰੀ ਕਰਨੀ ਹੈ ਕਿ ਇਹ ਪੇਪਰ ਕਦੋਂ ਹੋਣਾ ਆ, ਅਲੱਗ-ਅਲੱਗ ਡੇਟਸ ਉਹਨਾਂ ਵੱਲੋਂ ਜਾਰੀ ਕੀਤੀਆਂ ਜਾ ਸਕਦੀਆਂ ਨੇ। ਕੀ ਇਸ ਪੇਪਰ ਨੂੰ ਪਾਸ ਕਰਨਾ ਬੜਾ ਔਖਾ ਕੰਮ ਹੈ? ਜੇਕਰ ਕਿਸੇ ਪਰਸਨ ਨੇ ਪੰਜਾਬ ਤੋਂ ਜਾਂ ਫਿਰ ਕਿਸੇ ਅਦਰ ਸਟੇਟ ਤੋਂ ਵੀ, ਕਿਉਂਕਿ ਆਪਣੇ ਪੰਜਾਬ ਦੇ ਬਹੁਤ ਸਾਰੇ ਸਾਥੀ ਰਾਜਸਥਾਨ ਤੋਂ ਵੀ ਨੇ ਐਂਡ ਹਰਿਆਣਾ ਤੋਂ ਵੀ ਹੈਗੇ ਨੇ, ਸੋ ਜੇਕਰ ਕੋਈ ਪਰਸਨ ਦਸਵੀਂ ਤੱਕ ਦੀ ਪੜ੍ਹਾਈ ਕੀਤੀ ਉਹਨੇ, ਬਾਰ੍ਹਵੀਂ ਤੱਕ ਦੀ ਪੜ੍ਹਾਈ ਕੀਤੀ, ਗ੍ਰੈਜੂਏਸ਼ਨ ਵੀ ਕੀਤੀ, ਬੀਐਡ ਕੀਤੀ, ਈਟੀਟੀ ਕੀਤੀ, ਮਾਸਟਰਸ ਕੀਤੀ, ਇੰਨੀ ਪੜ੍ਹਾਈ ਕਰਨ ਤੋਂ ਬਾਅਦ ਤੁਸੀਂ ਆਪਦਾ P S TET ਦਾ ਪੇਪਰ ਪਾਸ ਕੀਤਾ, ਇੰਨੀ ਮਿਹਨਤ ਕੀਤੀ ਤੁਸੀਂ ਉਹਨਾਂ ਪ੍ਰੀਖਿਆਵਾਂ ਦੇ ਵਿੱਚ। ਇਹ ਤਾਂ ਹੈਗੀ ਨਾਰਮਲ ਪੰਜਾਬੀ। ਜੇਕਰ ਤੁਸੀਂ ਥੋੜ੍ਹਾ ਜਿਹਾ ਧਿਆਨ ਲਗਾ ਕੇ ਪੜ੍ਹਦੇ ਹੋ ਤਾਂ ਇਸ ਪ੍ਰੀਖਿਆ ਨੂੰ ਬੜੇ ਵਧੀਆ ਨੰਬਰਾਂ ਨਾਲ ਪਾਸ ਕੀਤਾ ਜਾ ਸਕਦਾ ਆ। ਇਹਦਾ ਕੀ ਕੁਝ ਸਿਲੇਬਸ ਹੈਗਾ ਆ, ਬਰੀਫਲੀ ਮੈਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਦਾ ਆ। ਐਂਡ ਜਿਹੜਾ ਪੱਧਰ ਵੇਖਣ ਨੂੰ ਮਿਲੇਗਾ, ਦਸਵੀਂ ਪੱਧਰ ਤੱਕ ਦੀਆਂ ਜੇਕਰ ਤੁਸੀਂ ਪੰਜਾਬੀ ਦੀਆਂ ਕਿਤਾਬਾਂ ਪੜ੍ਹ ਲੈਂਦੇ ਹੋ ਜਾਂ ਫਿਰ ਤੁਸੀਂ ਗਾਈਡਾਂ ਲੈ ਕੇ ਵੀ ਦੇਖ ਲੈਂਦੇ ਹੋ, ਵਿਆਖਿਆ ਸਮਝ ਲੈਂਦੇ ਹੋ, ਜਾਂ ਫਿਰ ਉਹਦੇ ਵਿੱਚ ਕੋਈ ਕਵੀ ਹੈਗਾ ਆ ਉਹਨਾਂ ਦੀਆਂ ਰਚਨਾਵਾਂ ਤੇ ਨਿਗਾਹ ਮਾਰ ਲੈਂਦੇ ਹੋ, ਕੰਪਲੀਟਲੀ ਸਾਰੀਆਂ ਚੀਜ਼ਾਂ ਨੂੰ ਸਮਝ ਲੈਂਦੇ ਹੋ, ਜੋ ਵੀ ਵਿਆਕਰਣ ਭਾਗ ਤੁਹਾਨੂੰ ਦੇਖਣ ਨੂੰ ਮਿਲਦਾ ਆ, ਸਾਰਾ ਕੁਝ ਸਮਝ ਲਿਆ ਤਾਂ ਤੁਹਾਨੂੰ ਪੇਪਰ ਪਾਸ ਕਰਨ ਤੋਂ ਕੋਈ ਵੀ ਨਹੀਂ ਰੋਕ ਸਕਦਾ। ਸੋ ਸਿਲੇਬਸ ਤੇ ਨਿਗਾਹ ਮਾਰਦੇ ਹਾਂ, ਜਿਵੇਂ ਕਿ ਭਾਗ ਪਹਿਲੇ ਅਤੇ ਦੂਸਰੇ ਦੀ ਗੱਲ ਕਰਦੇ ਹਾਂ। ਭਾਗ ਪਹਿਲੇ ਵਿੱਚ ਵਿਆਕਰਣ ਦੇਖਣ ਨੂੰ ਮਿਲਦੀ ਹੈ, ਭਾਗ ਦੂਜੇ ਵਿੱਚ ਪੰਜਾਬੀ ਸਾਹਿਤ ਦੇਖਣ ਨੂੰ ਮਿਲਦਾ ਹੈ, ਜਿਹਦੇ ਵਿੱਚ ਭਾਸ਼ਾ ਅਤੇ ਉਪਭਾਸ਼ਾ, ਲਿਪੀ ਅਤੇ ਗੁਰਮੁਖੀ ਲਿਪੀ, ਧੁਨੀ ਬੋਧ, ਸ਼ਬਦ ਬੋਧ, ਵਾਕ ਬੋਧ, ਲਿੰਗ ਵਚਨ, ਪੰਜਾਬੀ ਸ਼ਬਦ ਜੋੜ, ਇਹ ਕੁਝ ਵਿਆਕਰਣ ਦੇ ਜਿਹੜੇ ਭਾਗ ਹੈਗੇ ਆ ਤੁਹਾਨੂੰ ਦੇਖਣ ਨੂੰ ਮਿਲਣਗੇ। ਐਂਡ ਇਸ ਤੋਂ ਇਲਾਵਾ ਜੇਕਰ ਮੈਂ ਪੰਜਾਬੀ ਸਾਹਿਤ ਦੀ ਗੱਲ ਕਰਾਂ, ਜੀਵਨੀ ਅਤੇ ਰਚਨਾਵਾਂ ਨਾਲ ਸੰਬੰਧਿਤ ਪ੍ਰਸ਼ਨ, ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅਮਰਦਾਸ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਭਾਈ ਗੁਰਦਾਸ ਜੀ, ਆਧੁਨਿਕ ਪੰਜਾਬੀ ਕਵਿਤਾ ਭਾਈ ਵੀਰ ਸਿੰਘ ਜੀ, ਪ੍ਰੋਫੈਸਰ ਪੂਰਨ ਸਿੰਘ, ਸੁਰਜੀਤ ਪਾਤਰ। ਵਾਰਤਕ ਭਾਗ ਦੇ ਵਿੱਚ ਤੇਜਾ ਸਿੰਘ, ਬਲਰਾਜ ਸਾਹਨੀ, ਡਾਕਟਰ ਨਰਿੰਦਰ ਸਿੰਘ ਕਪੂਰ। ਕਹਾਣੀ ਭਾਗ ਦੇ ਵਿੱਚ ਸੁਜਾਨ ਸਿੰਘ, ਕੁਲਵੰਤ ਸਿੰਘ ਵਿਰਕ, ਵਰਿਆਮ ਸੰਧੂ। ਐਂਡ ਇਹ ਜਿੰਨਾ ਵੀ ਮੈਂ ਤੁਹਾਨੂੰ ਸਿਲੇਬਸ ਦੱਸਿਆ, ਸਾਰਾ ਕੁਝ ਦਸਵੀਂ ਦੇ ਪੱਧਰ ਤੱਕ ਦਾ ਹੀ ਦੇਖਣ ਨੂੰ ਮਿਲੇਗਾ। ਐਂਡ ਸੇਮ ਸਿਲੇਬਸ ਮੈਂ ਤੁਹਾਡੇ ਟੈਲੀਗ੍ਰਾਮ ਚੈਨਲ ਤੇ ਵੀ ਸੈਂਡ ਕਰ ਦਊਂਗਾ। ਵੈਸੇ ਨੌਵੀਂ ਦਸਵੀਂ ਦੀ ਜਿਹੜੀ ਵਿਆਕਰਣ ਹੈਗੀ ਆ ਪੰਜਾਬੀ, ਉਹ ਮੈਂ ਕਾਫੀ ਟਾਈਮ ਪਹਿਲਾਂ ਸੈਂਡ ਕੀਤੀ ਹੋਈ ਹੈ। ਜੇਕਰ ਤੁਸੀਂ ਸਿਰਫ ਉਹਨੂੰ ਵੀ ਪੜ੍ਹ ਲੈਂਦੇ ਹੋ ਤੇ ਲਗਭਗ ਪੰਜਾਹ ਪ੍ਰਤੀਸ਼ਤ ਸਿਲੇਬਸ ਤੁਹਾਡਾ ਕੰਪਲੀਟ ਹੋ ਜਾਏਗਾ। ਮੈਂ ਦੁਬਾਰਾ ਤੋਂ ਸੈਂਡ ਕਰ ਦੂੰਗਾ ਉਸ ਪੀਡੀਐਫ ਨੂੰ। ਬਾਕੀ ਮੇਰੇ ਦੁਆਰਾ ਤਾਂ ਕੋਸ਼ਿਸ਼ ਕੀਤੀ ਜਾਊਗੀ ਕਿ ਇਹਨਾਂ ਦੀਆਂ ਜਿਹੜੀਆਂ ਪੀਡੀਐਫਸ ਨੇ, ਭਾਵੇਂ ਉਹ ਐਜੂਕੇਅਰ ਐਪ ਤੇ ਪਈਆਂ ਹੋਣ ਜਾਂ ਫਿਰ ਕਿਤਿਓਂ ਵੀ ਮੈਂ ਅਰੇਂਜ ਕਰਵਾ ਕੇ ਆਪਣੇ ਟੈਲੀਗ੍ਰਾਮ ਚੈਨਲ ਤੇ ਭੇਜ ਦੇਵਾਂ। ਸੋ ਇਸ ਕਰਕੇ ਆਪਣਾ ਜਿਹੜਾ ਟੈਲੀਗ੍ਰਾਮ ਚੈਨਲ ਹੈਗਾ ਸੀ, ਉਹਨੂੰ ਜ਼ਰੂਰ ਜੁਆਇਨ ਕਰ ਲਿਓ। ਬਾਕੀ ਦੋਸਤੋ, ਮੇਰੇ ਦੁਆਰਾ ਪੂਰੀ ਪੂਰੀ ਕੋਸ਼ਿਸ਼ ਕੀਤੀ ਗਈ ਕਿ ਜਿੰਨੀ ਵੀ ਜਿਹੜੀ ਜਾਣਕਾਰੀ ਹੈਗੀ ਆ ਇਸ ਤੋਂ related ਸਾਰੀ ਜਾਣਕਾਰੀ ਤੁਹਾਨੂੰ ਪ੍ਰੋਵਾਈਡ ਕਰਵਾਈ ਜਾਵੇ। ਚੈਨਲ ਪਸੰਦ ਆਇਆ ਹੋਵੇ, ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਨ ਤੋਂ ਬਾਅਦ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤੁਹਾਡਾ ਕੋਈ ਸਵਾਲ ਹੋਵੇ ਤਾਂ ਕਮੈਂਟ ਕਰ ਸਕਦੇ ਹੋ। ਜੇਕਰ ਮੇਰੇ ਕੋਲ ਥੋੜਾ ਬਹੁਤ ਸਮਾਂ ਹੋਇਆ ਤਾਂ ਮੈਂ ਪੂਰੀ ਪੂਰੀ ਕੋਸ਼ਿਸ਼ ਕਰੂੰਗਾ ਕਿ ਤੁਹਾਡੇ ਕਮੈਂਟ ਦਾ ਜਵਾਬ ਮੈਂ ਦਵਾਂ। ਐਂਡ ਇਸ ਨੋਟ ਨਾਲ ਹੀ ਮੈਨੂੰ ਦਿਓ ਇਜਾਜ਼ਤ। Thank you so much for watching. God bless you all.